ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਆਪਾਂ ਗੱਲ ਕਰਦੇ ਹਾਂ ਤੇਰਾਂ ਫਰਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਵੇਰ ਵੇਲੇ ਮੌਸਮ ਸਾਫ਼ ਹੈ, ਧੁੱਪ ਨਿਕਲੀ ਹੋਈ ਹੈ, ਧੁੰਦ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਗਾਇਬ ਦਿਖਾਈ ਦੇ ਰਹੀ ਹੈ, ਨਾਲ ਹੀ ਕੋਹਰਾ ਨਾ ਮਾਤਰ ਜਿਹਾ ਪੈ ਰਿਹਾ ਹੈ। ਪਰ ਕੱਲ੍ਹ ਆਸਮਾਨ ਸਾਫ਼ ਸੀਗਾ ਅਤੇ ਥੋੜ੍ਹੀਆਂ ਜਿਹੀਆਂ ਹਵਾਵਾਂ ਦੇ ਵਿੱਚ ਰਵਾਨਗੀ ਦੇਖਣ ਨੂੰ ਮਿਲੀ, ਜਿਸ ਕਰਕੇ ਅੱਜ ਸਵੇਰ ਵੇਲੇ ਹਲਕੀ ਜਿਹੀ ਠੰਡ ਕੱਲ੍ਹ ਨਾਲੋਂ ਵੱਧ ਮਹਿਸੂਸ ਕੀਤੀ ਜਾ ਰਹੀ ਹੈ। ਕੋਹਰਾ ਨਾ ਮਾਤਰ ਜਿਹੇ ਖੇਤਰਾਂ ਦੇ ਵਿੱਚ ਕਿਤੇ ਵੀ ਦੇਖਣ ਨੂੰ ਨਹੀਂ ਮਿਲ ਰਿਹਾ। ਠੰਡ ਇੰਨੀ ਜ਼ਿਆਦਾ ਨਹੀਂ ਕਿ ਅੱਠ ਨੌ ਡਿਗਰੀ ਦੇ ਆਸ-ਪਾਸ ਟੈਂਪਰੇਚਰ ਲਗਾਤਾਰ ਬਣਿਆ ਹੋਇਆ ਹੈ। ਅੱਜ ਵੀ ਮੌਸਮ ਸਾਫ਼ ਰਹੇਗਾ, ਹਲਕੇ ਹਲਕੇ ਬੱਦਲ ਆਸਮਾਨ ਦੇ ਵਿੱਚ ਦਿਖਾਈ ਦਿੰਦੇ ਰਹਿਣਗੇ, ਪਰ ਇਸ ਦਾ ਮਤਲਬ ਇਹ ਨਹੀਂ ਕਿ ਮੀਂਹ ਜਾਂ ਕੁਝ ਹੋਰ ਪਵੇਗਾ, ਸਿਰਫ ਹਲਕੇ ਜਿਹੀ ਬੱਦਲਵਾਈ, ਬੱਦਲ ਦਿਖਦੇ ਰਹਿਣਗੇ। ਉਸ ਤੋਂ ਇਲਾਵਾ ਮੌਸਮ ਦੇ ਵਿੱਚ ਕੁਝ ਵੀ ਬਦਲਾਵ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਪੰਦਰਾਂ ਤਰੀਕ ਤੋਂ ਬਾਅਦ ਹਲਕਾ ਜਿਹਾ ਇੱਕ ਸਿਸਟਮ ਆਵੇਗਾ, ਜਿਹਦੇ ਵਿੱਚ ਮੌਜੂਦਾ ਸਮੇਂ ਵਿੱਚ ਹਾਲੇ ਤੱਕ ਮੀਂਹ ਪੈਣ ਦੀ ਸੰਭਾਵਨਾ ਦਿਖਾਈ ਨਹੀਂ ਦਿੰਦੀ, ਪਰ ਫਿਰ ਵੀ ਕਿਤੇ ਨਾ ਕਿਤੇ ਚਾਰ ਕਣੀਆਂ ਕੁਝ ਕੁ ਖੇਤਰਾਂ ਦੇ ਵਿੱਚ, ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਜ਼ਰੂਰ ਪੈ ਸਕਦੀਆਂ ਨੇ। ਉਸ ਤੋਂ ਇਲਾਵਾ ਮੌਸਮ ਉਹਨਾਂ ਦਿਨਾਂ ਦੇ ਵਿੱਚ ਹਲਕੀ ਬੱਦਲਵਾਈ ਵਾਲਾ ਰਹਿ ਸਕਦਾ ਹੈ। ਮੀਂਹਾਂ ਦੀ ਸੰਭਾਵਨਾ ਹੌਲੀ ਹੌਲੀ ਅੱਗੇ ਨੂੰ ਜਾਂਦੀ ਹੋਈ ਹੈ ਕਿ ਵਧੀਆ ਮੀਂਹ ਜਿਹੜੇ ਆ ਉਹ ਵੀਹ ਤਰੀਕ ਦੇ ਆਸ-ਪਾਸ ਵੱਖ-ਵੱਖ ਖੇਤਰਾਂ ਨੂੰ ਪ੍ਰਭਾਵਿਤ ਕਰਨਗੇ। ਜਿਹੜਾ ਇਹ ਪੰਦਰਾਂ, ਸੋਲਾਂ ਜਾਂ ਸਤਾਰਾਂ ਵਾਲਾ ਸਿਸਟਮ ਆ, ਇਹ ਪਹਾੜੀ ਖੇਤਰਾਂ ਦੇ ਵਿੱਚ ਹੀ ਲੱਗਦਾ ਹੋਇਆ ਜਾਪ ਰਿਹਾ ਹੈ।